ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਪੰਜ ਪਸ਼ੂ ਵਿਖਾਵਾਂਗੇ, ਤਿੰਨ ਵੜਾਂ ਤੇ ਦੋ ਝੋਟੀਆਂ ਵਾ, ਤੇ ਸੂਏ ਸਵਾਏ ਪਸ਼ੂ ਦਿਖਾਵਾਂਗੇ ਤੁਹਾਨੂੰ। ਤੇ ਆਪਾਂ ਪਹੁੰਚੇ ਆ ਬਾਈ ਹਰਪਾਲ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੱਗੇ ਵੀਰ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ, ਅਜਨਾਲਾ ਜੀ।
ਜੇ ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ।
ਹਾਂਜੀ, ਹਾਂ, ਸ਼ੁਰੂਆਤ ਕਰੀਏ ਜੱਗੇ ਵੀਰ।
ਨਗੀਨਾ ਦਿਖਾ ਦਈਏ ਪਹਿਲੇ ਨੰਬਰ ਤੇ।
ਨਗੀਨਾ ਦਿਖਾਏ ਜੱਗੇ ਵੀਰ, ਲੋਕਾਂ ਨੂੰ ਮੰਨ ਲਓ ਵੀ ਆਪਾਂ ਬਰੀਡ ਦੇ ਦੇਣੀ ਅੱਜ।
ਠੀਕ ਹੈ, ਠੀਕ ਹੈ। ਲਓ ਜੀ, ਪੰਡਾਂ ਪਾਈਆਂ ਕਰਮ ਵਾਲੀ ਨੇ।
ਹਾਂ, ਪਿਓਰ ਲੀਲੀ ਰਾਵੀ। ਹਾਂਜੀ,
ਤੇ ਦੱਸਿਓ ਬਾਈ ਇਹਦੀ ਡਿਟੇਲ।
ਇਹ ਜੱਗੇ ਵੀਰ ਦੂਜਾ ਸੂਆ ਸੂਈ ਆ, ਅੱਜ ਸੂਈ ਨੂੰ ਚਾਰ ਦਿਨ ਹੋ ਗਏ ਆ।
ਅੱਛਾ ਜੀ, ਠੀਕ ਹੈ ਜੀ।
ਚੌਦਾਂ ਕਿਲੋ ਕੰਡੇ ਵਾਲੀ ਬੋਲੀ ਤਿਆਰ ਹੈ ਇਹਦੇ ਥੱਲੇ।
ਅੱਛਾ ਜੀ, ਤੇ ਜਵਾਕ ਕੀ ਹੈਗਾ ਪਿੱਛੇ?
ਹਾਂ, ਮਗਰ ਕੱਟਾ ਆ ਗਿਆ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਤੇ ਕੱਦ ਕਾਠ ਬਹੁਤ ਹੀ ਚੰਗਾ ਝੋਟੀ ਦਾ, ਤੇ ਚੌਦਾਂ ਲੀਟਰ ਜਿਹੜਾ ਬੌਲਾ ਸਟਾਰਟ ਆ।
ਹਾਂ ਹਾਂਜੀ ਹਾਂਜੀ
ਤੇ ਕਿੰਨਾ ਕੁ ਭਰੂਗੀ ਦੁੱਧ ਇਹ?
ਜੱਗੇ ਵੀਰ, ਜਿਹੜੇ ਫਾਰਮ 'ਚੋਂ ਆਪਾਂ ਲਈ ਨਾ, ਉਹਨਾਂ ਨੇ ਲੀਲੀ ਰਾਵੀ ਦੇ ਬਰੀਡ ਤਿਆਰ ਕਰਨ ਡਏ ਸੀ।
ਅੱਛਾ ਜੀ, ਅੱਛਾ ਜੀ,
ਪਹਿਲੇ ਸੂਏ ਦੁੱਧ ਭਰਿਆ ਜੀ ਇਹਨੇ ਸੋਲਾਂ ਸਾਢੇ ਸੋਲਾਂ ਕਿਲੋ।
ਅੱਛਾ ਜੀ, ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ ਕੋਈ ਸਾਹ ਵਾਲਾ ਲੈ ਗੂ, ਐਰਕੀ ਵੱਧ ਦਊਗੀ ਝੋਟੀ ਦੁੱਧ।
ਠੀਕ ਹੈ। ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਲਓ ਬਾਈ ਜੀ, ਕਰੋ ਚੈੱਕ ਤੁਸੀਂ, ਨਿਸ਼ਾਨੀਆਂ ਜਿਹੜੀਆਂ ਸਾਰੀਆਂ ਕਵਰ ਕਰਦੀ ਆ।
ਸਾਰੀਆਂ ਨਿਸ਼ਾਨੀਆਂ ਜੱਗੇ ਵੀਰ, ਆਹ ਵੇਖੋ ਕੱਟ ਵੀ ਪੂਰਾ, ਇਹ ਪੂਰੀ।
ਕਰੋ ਜੀ ਫੇਸ ਕੁਆਲਿਟੀ ਤੁਸੀਂ ਚੈੱਕ, ਤੇ ਮਣਕੀ ਅੱਖ ਆ ਗਈ ਆ, ਤੇ ਕੱਦ ਕਾਠ ਦੀ ਬਹੁਤ ਹੀ ਤਗੜੀ ਆ।
ਹਾਂਜੀ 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 ਹਾਂਜੀ
ਤੇ ਪਿੱਠ ਪੂਰਾ ਤੁਹਾਨੂੰ ਚੈੱਕ ਕਰਾਉਂਦੇ ਆ ਲਾਗੇ ਤੋਂ। ਕਰੋ ਜੀ, ਐਨ ਪੰਡਾਂ ਪਾਈਆਂ ਕਰਮ ਵਾਲੀ ਨੇ, ਤੇ ਚੌਦਾਂ ਲੀਟਰ ਜਿਹੜਾ ਬੌਲਾ ਇਸ ਟਾਈਮ ਬਿਲਕੁਲ ਰੈਡੀ ਆ, ਤੇ ਸੂਲ ਤੱਕ ਹੀ ਨਿਸ਼ਾਨੀਆਂ ਆ ਗਈਆਂ ਵਾ ਇਹਦੀਆਂ। ਲਓ ਬਾਈ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਫੇਸ ਕੁਆਲਿਟੀ, ਤੇ ਸਿੰਗ ਸੁੰਗ ਵੀ ਬਹੁਤ ਚੰਗਾ ਆ ਗਿਆ ਵਾ। ਤੇ ਕਿੰਨਾ ਕੁ ਭਰੂਗੇ ਐਤਕੀ ਦੁੱਧ ਫਿਰ?
ਜੱਗੇ ਵੀਰ, ਐਰਕੀ ਸੋਲਾਂ ਸਤਾਰਾਂ ਕਿਲੋ ਦੁੱਧ ਮੁੱਲ ਹੀ ਦੇਈ ਜਾਣਾ ਝੋਟੀ ਨੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਇੱਧਰੋਂ ਦਿਖਾਓ ਬਾਈ ਜੀ ਮਾੜਾ ਜਿਹਾ ਕਰਾਂ ਤਾਂ ਹਵਾਨੇ ਦਾ ਡੱਬ ਡੁੱਬ ਤੁਸੀਂ ਚੈੱਕ ਕਰ ਸਕਦੇ ਜੇ, ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ।
ਪੂਛ ਪੂਛ ਫੜ ਮਾੜੀ ਜਿਹੀ ਪੂਛ। ਅੱਗੇ ਵੀਰ, ਪੂਛ
ਹਾਂਜੀ,
ਲਓ ਵੀਰ ਜੀ,
ਖਿੱਚੀ ਮਾੜੀ ਜਿਹੀ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ, ਬਹੁਤ ਹੀ ਜ਼ਿਆਦਾ ਚੰਗੀ ਆ।
ਸਾਰੇ ਨਿਸ਼
ਤੇ ਸਵੇਰੇ ਕਿੰਨੇ ਕੁ ਵਜੇ ਤੱਕ ਕੀਤੀ ਚਵਾਈ ਇਹਦੀ?
ਸਵੇਰੇ ਜੱਗੇ ਵੀ ਛੇ ਤੋਂ ਛੇ ਚਵਾਈ ਆਪਣੀ ਸ਼ੁਰੂ ਹੋ ਜਾਂਦੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਮੰਨ ਲਓ ਵੀ ਸਾਰੀਆਂ ਨਿਸ਼ਾਨੀਆਂ ਝੋਟੀ ਦੀਆਂ ਆਈਆਂ,
ਲਓ ਬਾਈ ਜੀ, ਛੇ ਵਜੇ ਦੀ ਚਵਾਈ ਆ ਤੇ ਟਾਈਮ ਇਸ ਟਾਈਮ ਦਸ ਵਜੇ ਜੇ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਆਪਣਾ ਹਿਸਾਬ ਲਾ ਲੇ। ਹਾਂਜੀ ਹਾਂਜੀ ਜੱਗੇ ਵੀਰ, ਮੁੱਲ ਤੇ ਕਰਾਉਣ ਨੂੰ ਭਾਵੇਂ ਦੋ ਲੱਖ ਕਰੀ ਜਾਓ ਤਾਂ ਵੀ ਵਿਕਦੀ ਆ।
ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ? ਅੱਛਾ ਜੀ, ਹਾਂਜੀ,
ਤੁਹਾਨੂੰ ਪਤਾ ਆਪਾਂ ਨੇ ਜਿਹੜੇ ਭਾਅ ਹੁੰਦੇ ਜਾਇਜ਼ ਹੀ ਹੁੰਦੇ ਆ।
ਜਾਇਜ਼ ਹੁੰਦੇ, ਆਪਾਂ ਜਾਇਜ਼ ਹੀ ਕਰਨੇ ਆ।
ਜੱਗੇ ਵੀਰ, ਆਪਾਂ ਡੇਢ ਦੀ ਦੇ ਦਈਏ।
ਕਰ ਦਈਏ ਫਿਰ ਮਾਨਦਾਨ, ਖੁੱਲਾ ਹੀ ਕਰੀਏ ਮਾਨਦਾਨ।
ਮਾਂ ਤਾਂ ਤੁਸੀਂ ਕਰਾ ਲਓ ਜੋ ਖੁੱਲਾ ਜਿੰਨਾ ਕਰਾਉਣਾ ਜੱਗੇ ਵੀਰ।
ਨਹੀਂ ਤਾਂ ਵੀ ਹਾਂ ਨਾ ਦਸ ਹੀ ਦਈਏ, ਜਿੱਥੇ ਕਿ ਛੱਡ ਹੀ ਦੇਣੀ ਆਪਾਂ।
ਆਪਾਂ ਜੱਗੇ ਵੀਰ ਜਿਹੜੀ ਦੇ ਹੀ ਦੇਣੀ ਹੈ ਨਾ, ਜੇ ਜੇ ਛੋੜ ਹੀ ਕਰਨੀ ਆ, ਇੱਕ ਲੱਖ ਪੰਜੀ ਹਜ਼ਾਰ ਦੀ ਛੋੜ ਕਰਾਂਗੇ।
ਅੱਛਾ ਜੀ, ਪੰਜੀ ਹਜ਼ਾਰ ਚੋਂ ਕਿੰਨਾ ਹਜ਼ਾਰ?
ਹਾਂ ਇੱਕ ਚਲੋ ਤੁਸੀਂ ਹਜ਼ਾਰ ਕਿਹਾ, ਹਜ਼ਾਰ ਹੀ ਕਰ ਦਾਂਗੇ।
ਲਓ ਬਾਈ ਜੀ, ਖੁੱਲੀ ਛੋਟ ਕਰਤੀ ਬਾਈ ਨੇ, ਕਰੋ ਚੈੱਕ ਤੁਸੀਂ।
ਹਾਂ ਹਾਂ
ਬਾਕੀ ਬਹੁਤ ਹੀ ਬਰੀਡ ਵਾਲੀ ਆ ਤੇ ਚੈੱਕ ਕਰ ਸਕਦੇ ਤੇ ਮਣਕੀ ਅੱਖ ਆ ਗਈ ਆ ਤੇ ਨਿਸ਼ਾਨੀਆਂ ਜਿਹੜੀਆਂ ਚੈੱਕ ਕਰ ਸਕਦੇ ਤੁਸੀਂ।
ਹਾਂਜੀ ਹਾਂਜੀ। ਹਾਂ, ਸਾਰੀਆਂ ਨਿਸ਼ਾਨੀਆਂ ਕਵਰ ਆ ਜੱਗੇ ਵੀਰ, ਸਾਰੀਆਂ ਨਿਸ਼ਾਨੀਆਂ ਧੁੰਨ ਤੱਕ ਵੀ ਮੰਨ ਲਓ ਵੀ।
ਲਾਗੇ ਤੋਂ ਫੇਰ ਇੱਕ ਵਾਰ ਦਿਖਾਓ, ਐਨ ਹਵਾਨੇ ਤੋਂ ਲੈ ਕੇ ਧੁੰਦ ਤੱਕ ਤੇ ਸੂਲ ਤੱਕ ਹੀ ਜਿਹੜੀ ਨਿਸ਼ਾਨੀਆਂ ਵਾ।
ਹਾਂ, ਸਾਰੀ ਨਿਸ਼ਾਨੀਆਂ ਹੈ।
ਕਰਾਓ ਜੀ ਚੈੱਕ ਲਾਗੇ ਤੋਂ, ਐਨ ਸੂਲ ਤੱਕ ਨਿਸ਼ਾਨੀਆਂ ਆ ਗਈਆਂ ਸਾਰੀਆਂ ਹੀ। ਤੇ ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ।
ਇੱਧਰ ਵੇਖੋ ਜੱਗੇ ਵੀਰ, ਕਾਗਜ਼ ਵਰਗਾ ਦਾ ਮੰਨ ਲਓ ਸਰੀਰ, ਇੱਧਰ ਵੇਖੋ ਚੰਮ, ਦੁੱਧ ਇਹਨੇ ਦੇਣਾ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਚੰਮ ਚੁੰਮ ਵੀ ਐਨ ਪਤਲਾ ਆ ਗਿਆ ਵਾ।
ਹਾਂਜੀ ਹਾਂਜੀ।
ਆ ਜਾਓ ਹੁਣ ਬਾਈ ਦੂਜੇ ਨੰਬਰ ਤੇ, ਤੇ ਦੱਸਿਓ ਬਾਈ ਆਹ ਝੋਟੀ ਬਾਰੇ।
ਇਹ ਜੱਗੇ ਵੀਰ ਤੋਕੜ ਗੱਭਣ ਆ।
ਅੱਛਾ ਜੀ,
ਹਾਂਜੀ, ਸਾਢੇ ਛੇ ਮਹੀਨੇ ਦੀ ਚੈੱਕ ਪਾਸ ਹੋਈ ਆ, ਅੱਠ ਕਿਲੋ ਦੁੱਧ ਜੇ ਝੋਟੀ ਥੱਲੇ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸੱਜਰ ਨੇ ਫਿਰ ਕਿੰਨਾ ਕੁ ਭਰਿਆ?
ਸੱਜਣ ਨੇ ਜੱਗੇ ਵੀਰ ਪੰਦਰਾਂ ਕਿਲੋ ਦੁੱਧ ਭਰਿਆ। ਤੁਹਾਨੂੰ ਪਤਾ ਵੀ ਮੰਨ ਲਓ ਵੀ ਸਾਢੇ ਛੇ ਮਹੀਨੇ ਅੱਠ ਕਿਲੋ ਦੁੱਧ ਆ, ਤੇ ਸੱਜਣ ਨੇ ਦੁੱਧ ਭਰਿਆ ਪੰਦਰਾਂ ਕਿਲੋ।
ਠੀਕ ਹੈ ਠੀਕ ਹੈ ਜੀ। ਲਓ ਜੀ, ਐਨ ਜੈਡ ਬਲੈਕ ਆ ਗਈ ਆ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ।
ਹਾਂ, ਇਹ ਵੀ ਉਧਰ ਦੀ ਜੱਗੇ ਵੀਰ ਮੱਝ ਆ, ਇਹ ਮੱਝ ਉਧਰੋਂ ਲੈ ਗਏ ਹਾਂ।
ਅੱਛਾ ਜੀ,
ਹਾਂਜੀ ਹਾਂਜੀ।
ਐਨੂੰ ਐਨੂੰ ਲੈ ਜਾ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਇਹ ਵੀ ਹਰਿਆਣੇ ਦੀ ਆ ਗਈ ਜੇ।
ਹਾਂਜੀ ਹਾਂਜੀ।
ਚਲੋ ਚੈੱਕ ਤੁਸੀਂ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ ਤੇ ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਤੇ ਅਡਰ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ।
ਨੋਟ ਦੋ।
ਤੇ ਛੇ ਸਾਢੇ ਛੇ ਮਹੀਨੇ ਦੀ ਚੈੱਕ ਪਾਸ।
ਸਾਢੇ ਛੇ ਮਹੀਨੇ ਚੱਕ ਵਾ, ਅੱਠ ਕਿਲੋ ਦੁੱਧ ਜੀ।
ਠੀਕ ਹੈ ਠੀਕ ਹੈ। ਲਓ ਬਾਈ, ਸਾਢੇ ਛੇ ਮਹੀਨੇ ਦੀ ਚੈੱਕ ਪਾਸ ਆ ਤੇ ਅੱਠ ਲੀਟਰ ਦੁੱਧ ਆ ਤੇ ਸੱਜਣ ਨੇ ਸੋਲਾਂ ਸਤਾਰਾਂ ਲੀਟਰ ਦੁੱਧ ਭਰਿਆ ਵਾ। ਇੱਧਰਲੀ ਸਾਈਡ ਤੋਂ ਦਿਖਾਓ ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ, ਐਨ ਪੈਪਾਂ ਲੱਗੀਆਂ ਵਾ। ਇਹ ਥਣ ਥੁਣ ਵੀ ਬਹੁਤ ਚੰਗਾ ਆ ਗਿਆ। ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਜੱਗੇ ਵੀਰ ਮੁੱਲ ਤੇ ਮੇਰਾ ਜੀ ਕਰਦਾ ਪਝੱਤਰ ਹਜ਼ਾਰ ਕਰ ਲਈਏ, ਤੁਸੀਂ ਦੱਸ ਦਿਓ।
ਅੱਛਾ ਜੀ, ਸੱਤਰ ਅੰਦਰ ਕਰੀਏ ਮੈਂ ਤਾਂ ਨਾ।
ਸੱਤਰ ਅੰਦਰ ਕਰੀਏ, ਧੱਕਾ ਹੋ ਜਾਂਦਾ ਜੀ ਉਦਾਂ।
ਹਾਂਜੀ,
ਹਾਂਜੀ, ਚਲੋ ਜੇ ਤੂੰ ਕਹਿ ਤਾਂ ਦੋ ਹਜ਼ਾਰ ਛੱਡ ਦਾਂਗੇ, ਅਠਾਹਠ ਦੀ ਦੇਵਾਂਗੇ ਜੱਗੇ ਵੀਰ।
ਅਠਾਹਠ ਦੀ।
ਹਾਂ ਨਾ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਅਠਾਹਠ ਹਜ਼ਾਰ ਦੀ ਬਿਲਕੁਲ ਛੋਟੇ ਛੋਟੇ ਭਾਅ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਜਿਹੜੇ ਵੀਰ ਭਰਾ ਵੀਰ ਹਰਪਾਲ ਦੀ ਵੀਡੀਓ ਵੇਖਦੇ ਆ, ਬਿਲਕੁਲ ਨਿੱਕੇ ਨਿੱਕੇ ਮੁੱਲ ਹੁੰਦੇ ਤੇ ਪਸ਼ੂ ਬਹੁਤ ਹੀ ਚੰਗੇ ਹੁੰਦੇ ਆ।
ਹਾਂਜੀ ਹਾਂਜੀ। ਹਾਂ, ਸਾਰਿਆਂ ਨੂੰ ਪਤਾ ਹੈ। ਹਾਂ ਹਾਂਜੀ ਹਾਂਜੀ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ ਵਹਿੜ ਦਿਖਾਉਂਦੇ ਆ ਵੀ ਸੂਈ ਸਵਾਈ ਆ।
ਇਹ ਜੱਗੇ ਵੀਰ ਪਹਿਲਾ ਸੂਆ ਵੈੜ ਸੂਈ ਆ, ਆ ਸੂਈ ਨੂੰ ਚਾਰ ਪੰਜ ਦਿਨ ਹੋ ਗਏ ਆ, ਮਗਰ ਵੱਛਾ ਇਹਦੇ।
ਅੱਛਾ ਜੀ, ਠੀਕ ਹੈ ਜੀ। ਇਹ ਸਾਹੀਵਾਲ ਚ ਕ੍ਰਾਸ ਆ ਗਈ ਆਪਣੀ।
ਹਾਂ, ਸ਼ਾਹੀ ਆ ਤੇ ਜਰਸੀ ਕ੍ਰਾਸ ਹੋ ਜਾਂਦੀ ਜੱਗੇ ਵੀਰ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ, ਕ੍ਰਾਸ ਆ ਗਈ ਤੇ ਫੈਟ ਕੁਆਲਿਟੀ ਵੀ ਚੰਗੀ ਆ ਤੇ ਗਾਂ ਗਰਮੀ ਦੀ ਵੀ ਕੋਈ ਪਰਵਾਹ ਨਹੀਂ ਇਹਨੂੰ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਚਿਰ ਕੋ ਬੋਲੋ ਬਾਲਾ?
ਹਾਂਜੀ ਹਾਂਜੀ। ਬੋਲਾ ਜੱਗੇ ਵੀਰ ਆ ਟਾਈਮ ਇਹਦੇ ਪੰਦਰਾਂ ਕਿਲੋ ਤਿਆਰ ਹੋ ਗਿਆ ਦੁੱਧ, ਵੀਹ ਕਿਲੋ ਸੁੱਕਣਾ ਭਰੀ ਜਾਣਾ, ਕੋਈ ਸਾਂਭ ਵਾਲਾ ਲੈ ਗਿਆ ਤੇ।
ਅੱਛਾ ਜੀ, ਠੀਕ ਹੈ ਠੀਕ ਹੈ। ਤੇ ਜਵਾਕ ਕੀ ਆ ਗਿਆ ਬਾਈ ਇਹਦੇ?
ਹਾਂ, ਵੱਛਾ ਜੇ ਡੱਬਾ ਜੱਗੇ ਵੀਰ।
ਲਓ ਬਾਈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਇਹਦੇ ਆਹ ਵਾਲਾ ਜੀ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ।
ਲੈ ਆਓ।
ਤੇ ਕੱਦ ਕਾਠ ਬੈਠ ਦਾ ਬਹੁਤ ਹੀ ਚੰਗਾ ਤੇ ਪਹਿਲਾ ਹੀ ਸੂਆ ਸੂਈ ਆ। ਤੇ ਚੌਦਾਂ ਪੰਦਰਾਂ ਲੀਟਰ ਜਿਹੜਾ ਬੌਲਾ ਹੀ ਸਟਾਰਟ ਆ। ਕਰੋ ਜੀ ਚੈੱਕ, ਐਨ ਭਲਵਾਨਾਂ ਵਾਂਗੂ ਤੁਰਦੀ ਆ।
ਹਾਂਜੀ ਹਾਂਜੀ।
ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ, ਐਨ ਗਿੱਠ ਗਿੱਠ।
ਅਜੇ ਜੱਗੇ ਵੀਰ ਪਿਓਰ ਦੋ ਦੰਦ ਮੂੰਹ ਅਜੇ ਦੋਂਦੀ ਜੇ।
ਅੱਛਾ ਜੀ, ਠੀਕ ਆ।
ਹਾਂ
ਲਓ ਬਾਈ, ਦੋ ਦੰਦ ਜੇ ਵੈੜ ਅਜੇ, ਐਨ ਪੰਡਾਂ ਪਈਆਂ ਕਰਮ ਵਾਲੀ ਨਾਲ। ਕਰੋ ਚੈੱਕ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਤੇ ਇੱਧਰਲੀ ਸਾਈਡ ਤੋਂ ਬਾਈ ਦਿਖਾਓ ਇੱਕ ਤਰ੍ਹਾਂ। ਲਓ ਜੀ ਸੱਜਣੋ, ਕਰੋ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਹੈ। ਉਨੀ ਅੱਗੇ ਨੂੰ ਬਣੀ ਤੇ ਉਨੀ ਪਿੱਛੇ ਨੂੰ ਬਣੀ ਆ। ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਜੱਗੇ ਵੀਰ, ਮੁੱਲ ਕਰਾਉਣ ਨੂੰ ਭਾਵੇਂ ਸੱਠ ਪੈਂਹਠ ਜੋ ਮਰਜ਼ੀ ਕਰਾਈ ਜਾਈਏ, ਇਹ ਹਾਂ ਨਾ ਪੂਰੇ ਪੰਜਾਹ ਹਜ਼ਾਰ ਦੀ ਵੱਛੀ ਦੇਵਾਂਗੇ।
ਅੱਛਾ ਜੀ, ਹਾਂ ਨਹੀਂ
ਹਾਂ ਨਾ ਹੀ ਜੱਗੇ ਵੀਰ, ਉਹ ਤੋਂ ਹਜ਼ਾਰ ਰੁਪਈਆ ਛੋੜ ਕਰਾਂਗੇ।
ਹੈਗੀ ਕੋਈ ਕਸਰ? ਲਓ ਬਾਈ ਜੀ, ਪੰਜਾਹ ਹਜ਼ਾਰ ਤੋਂ ਹਜ਼ਾਰ ਰੁਪਈਆ ਛੋੜ ਤੇ ਦੁੱਧ ਸੋਲਾਂ ਸਤਾਰਾਂ ਲੀਟਰ ਕਿ ਜ਼ਿਆਦਾ ਭਰੂਗੀ?
ਹਾਂਜੀ। ਨਹੀਂ, ਦੁੱਧ ਵੀਹ ਕਿਲੋ ਭਰ ਦੇਣਾ ਜੱਗੇ ਵੀਰ ਇਹਨੇ, ਪੰਦਰਾਂ ਕਿਲੋ ਬੋਲੀ ਹੁਣ ਜਿੱਦਾਂ ਮਰਜ਼ੀ ਮੇਰੇ ਕੋਲ ਕੋਈ ਦੋ ਤਿੰਨ ਡੰਗ ਚੋ ਕੇ ਲੈ ਜੇ।
ਠੀਕ ਹੈ, ਠੀਕ, ਬਿਲਕੁਲ ਬਿਲਕੁਲ ਸਹੀ ਗੱਲ ਹੈ ਬਾਈ ਜੀ।
ਹਾਂਜੀ ਹਾਂਜੀ।
ਵੀਹ ਲੀਟਰ ਜਿਹੜਾ ਵੈੜ ਨੇ ਦੁੱਧ ਭਰ ਦੇਣਾ ਵਾ, ਜੇ ਕੋਈ ਵੀਰ ਭਰਾ ਲੈ ਜਾਊਗਾ ਸਾਂਭ ਵਾਲਾ।
ਲੈ ਸਾਂਭ ਵਾਲਾ ਲੈ ਗਿਆ ਤੇ।
ਤੇ ਆ ਜਾਓ ਹੁਣ ਬਾਈ ਚੌਥੇ ਨੰਬਰ ਤੇ।
ਹਾਂਜੀ।
ਦੱਸਿਓ ਬਾਈ ਆਹ ਵੈੜ ਦੇ ਬਾਰੇ।
ਇਹਦੇ ਥੱਲੇ ਜੱਗੇ ਵੀਰ ਤੇਰਾਂ ਕਿਲੋ ਦੁੱਧ ਤਿਆਰ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ,
ਹਾਂਜੀ। ਤੇ ਸੂਈ ਨੂੰ ਮੰਨ ਲਓ ਵੀਹ ਦਿਨ ਹੋ ਗਏ, ਮਗਰ ਬੱਚਾ ਜੀ ਇਹਦੇ।
ਠੀਕ ਹੈ, ਠੀਕ ਹੈ ਜੀ। ਇਹ ਐਚ ਐਫ ਜੇ ਕਿ ਕ੍ਰਾਸ ਹੈ ਵੀ ਸ਼ਾਹੀ ਵਾਲ?
ਹਾਂਜੀ, ਇਹ ਵੀ ਪਹਿਲਾ ਸੂਆ ਸੂਈ, ਇਹ ਵੀ ਕ੍ਰਾਸ ਹੀ ਆ, ਕ੍ਰਾਸ ਹੀ ਆ।
ਠੀਕ ਹੈ, ਠੀਕ ਹੈ। ਲਓ ਭਾਜੀ, ਇਹ ਵੀ ਕ੍ਰਾਸ ਵਿੱਚ ਆ ਗਈ ਜੀ, ਸ਼ਾਹੀ ਵਾਲ ਐਚ ਐਫ ਨਾ।
ਹਾਂਜੀ ਹਾਂ, ਸ਼ਾਹੀ ਆਦੇ ਅੱਡੇ ਕ੍ਰਾਸ ਆ।
ਠੀਕ ਹੈ, ਠੀਕ ਹੈ ਜੀ। ਲੋ ਬਾਈ ਜੀ, ਕੱਦ ਕਾਠ ਬਹੁਤ ਹੀ ਚੰਗਾ ਵੈੜ ਦਾ ਇਹਦਾ ਵੀ। ਤੇ ਇਹਦੇ ਪਿੱਛੇ ਕਿਹੜਾ ਜੇ ਜਵਾਕ?
ਆਹ ਬੱਚਾ ਜੀ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਬਾਈ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੀ, ਆਹ ਵਾਲਾ ਚੈੱਕ ਕਰ ਸਕਦੇ ਤੁਸੀਂ। ਠੀਕ ਹੈ ਜੀ, ਤੇ ਕਰੋ ਚੈੱਕ, ਥਣ ਭਾਂਡਾ ਇਹਦਾ ਵੀ ਬਹੁਤ ਚੰਗਾ ਲੱਗਾ ਵਾ। ਤੇ ਫੇਸ ਕੁਆਲਿਟੀ ਤੁਸੀਂ ਕਰ ਸਕਦੇ ਜੇ ਲਾਗੇ ਤੋਂ ਚੈੱਕ। ਤੇ ਇਹ ਕਿੰਨਾ ਕੁ ਭਰੀ ਜਾਊਗੀ ਦੁੱਧ?
ਦੁੱਧ ਜੱਗੇ ਵੀਰ ਇਹਨੇ ਪੰਦਰਾਂ ਸੋਲਾਂ ਕਿਲੋ ਭਰੀ ਜਾਣਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੰਦਰਾਂ ਸੋਲਾਂ ਲੀਟਰ ਜਿਹੜਾ ਦੁੱਧ ਇਹ ਵੀ ਭਰ ਦੂਗੀ ਤੇ ਤੇਰਾਂ ਲੀਟਰ ਇਸ ਟਾਈਮ ਜਿਹੜਾ ਮੌਕੇ ਤੇ ਬਿਲਕੁਲ ਤਿਆਰ ਆ। ਤੇ ਥਣਾਂ ਦਾ ਸਾਈਜ਼ ਗਿਆ ਇਹਦਾ ਵੀ ਬਹੁਤ ਸ਼ਾਨਦਾਰ ਆ। ਕਰੋ ਜੀ ਲਾਗੇ ਤੋਂ ਚੈੱਕ। ਤੇ ਇਹਦਾ ਕੀ ਫਿਰ ਮੁੱਲ ਕਰਨਾ ਬਾਈ?
ਜੱਗੇ ਵੀਰ, ਮੁੱਲ ਤੇ ਕਰਾਉਂਦੀ ਪੰਤਾਲੀ ਹਜ਼ਾਰ ਰੁਪਈਆ ਤੇ ਚਾਲੀ ਦੀ ਦੇ ਦਈਏ।
ਅੱਛਾ ਜੀ, ਦੱਸ ਦਈਏ ਹਾਂ ਨਾ ਇੱਥੇ ਛੱਡ ਹੀ ਦੇਣੀ ਜੇ।
ਹਾਂ ਨਾ ਕਰ ਦਈਏ ਜੱਗੇ ਵੀਰ, ਜਿਹੜੀ ਆਪਾਂ ਦੇ ਦੇਣੀ ਸੈਂਤੀ ਹਜ਼ਾਰ ਰੁਪਈਏ ਦੀ, ਹਾਂ ਨਾ ਦਵਾਂਗੇ ਬੱਚੀ।
ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੱਜਰ ਸੂਈ ਤੇ ਸੈਂਤੀ ਹਜ਼ਾਰ ਦੀ।
ਹਾਂ, ਐ ਟਾਈਮ ਤੇਰਾਂ ਚੌਦਾਂ ਕਿਲੋ ਦੁੱਧ ਤਿਆਰ ਜੀ ਥੱਲੇ।
ਠੀਕ ਹੈ, ਠੀਕ ਹੈ। ਲਓ ਜੀ, ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਬੌਲਾ ਹੀ ਬੌਲਾ ਸਟਾਰਟ ਆ।
ਹਾਂ, ਬੋਲਾ ਬੋਲਾ ਤਿਆਰ ਹੈ।
ਤੇ ਆ ਜਾਓ ਹੁਣ ਐਂਡ ਤੇ ਇੱਕ ਹੋਰ ਆਪਾਂ ਦਿਖਾਈਏ ਤੁਹਾਨੂੰ। ਦੱਸਿਓ ਭਈਆ ਵੈੜ ਦੇ ਬਾਰੇ।
ਇਹ ਪਿਓਰ ਸ਼ਾਹੀ ਵਾਲਾ ਸੱਜਰ ਸੂਈ, ਮੈਲਾ ਮਾਰਨ ਲਈ ਜੱਗੇ ਵੀਰ।
ਅੱਛਾ ਜੀ,
ਐ ਟਾਈਮ ਇਹ ਥੱਲੇ ਬਾਰਾਂ ਕਿਲੋ ਦੁੱਧ ਤਿਆਰ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ,
ਲਓ ਬਾਈ, ਬਾਰਾਂ ਲੀਟਰ ਜਿਹੜਾ ਇਹਦੇ ਕੋਲ ਦੁੱਧ ਤਿਆਰ ਆ।
ਇਹ ਆਈ ਹੁਣੇ ਆ ਜੇ, ਆਪਾਂ ਮੰਨ ਲਾ ਵੀ ਥੋੜਾ ਫੇਰ ਪਾਸ ਕਰਕੇ ਲੈ ਕੇ ਆਏ ਆ।
ਅੱਛਾ ਜੀ, ਲਓ ਬਾਈ, ਇਹਦੀ ਚਵਾਈ ਬਾਈ ਨੇ ਕਰਕੇ ਲੈ ਕੇ ਆਇਆ ਜੇ।
ਹਾਂਜੀ ਹਾਂਜੀ। ਆਹੋ, ਹੁਣੇ ਹੋਈ ਆ, ਮੰਨ ਲਾ ਦਸ ਪੰਦਰਾਂ ਮਿੰਟ ਹੀ ਹੋਏ ਆ।
ਅੱਛਾ ਜੀ, ਕਰੋ ਫੇਸ ਕੁਆਲਿਟੀ ਵੀ ਤੁਸੀਂ ਚੈੱਕ।
ਹਾਂਜੀ ਹਾਂਜੀ।
ਤੇ ਇਹਦਾ ਹੈਗਾ ਕੋਈ ਜਵਾਕ?
ਨਹੀਂ, ਇਹਦਾ ਜਵਾਕ ਜੱਗੇ ਵੀਰ ਮਰ ਗਿਆ।
ਠੀਕ ਹੈ, ਠੀਕ ਹੈ। ਲਓ ਬਾਈ, ਇਹਦਾ ਜਵਾਕ ਗਿਆ ਜੇ ਮਰ ਤੇ ਮੈਲੇ ਤੇ ਚੱਲਣ ਦੀ ਹੈ ਜੇ।
ਹਾਂਜੀ।
ਇਹ ਕਿੰਨਾ ਕੁ ਭਰੀ ਜਾਊ ਦੁੱਧ?
ਦੁੱਧ ਬਾਰਾਂ ਕਿਲੋ ਜੱਗੇ ਵੀਰ ਤਿਆਰ, ਭਾਵੇਂ ਦੋ ਤਿੰਨ ਡੰਗ ਜਿੱਦਾਂ ਮਰਜ਼ੀ ਮੇਰੇ ਕੋਲੋਂ ਕੋਈ ਚੋ ਕੇ ਲੈ ਜੇ, ਦੁੱਧ ਇਹਨੇ ਵੀ ਪੰਦਰਾਂ ਕਿਲੋ ਭਰ ਦੇਣਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਿਓਰ ਸ਼ਾਹੀ ਆਲੈਣ।
ਤਾਜੀ ਸੂਈ, ਬਿਲਕੁਲ ਤਾਜੀ ਜੱਗੇ ਵੀਰ, ਮੈਲਾ ਮਾਰਨ ਲਈ ਆ।
ਤੇ ਬਾਰਾਂ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਤਿਆਰ ਆ ਤੇ ਚੌਦਾਂ ਪੰਦਰਾਂ ਲੀਟਰ ਇਹ ਵੀ ਚਵਾਈ ਜਾਊਗੀ ਤੇ ਫੈਟ ਕੁਆਲਿਟੀ ਵੀ ਚੰਗੀ।
ਜੱਗੇ ਵੀਰ, ਇਹਨੂੰ ਕੋਈ ਵੰਗਾ ਨਹੀਂ ਪਾਉਣਾ ਇਹਨੂੰ, ਇਹਨੂੰ ਮਾੜਾ ਚੋਕਰ ਪਾ ਕੇ ਇੱਦਾਂ ਥੱਲੇ ਬਹਿ ਜਾਣਾ।
ਅੱਛਾ ਜੀ, ਠੀਕ ਆ ਠੀਕ ਆ। ਲਓ ਬਾਈ ਜੀ, ਪਹਾੜੇ ਤੇ ਆ ਤੇ ਬਹੁਤ ਹੀ ਠੰਡੀ ਆ।
ਹਾਂ, ਤੇ ਜਿਹੜੇ ਘਰ ਵਾਲੇ ਕੋਲ ਲਈ ਨਾ, ਉਹ ਆਂਦਾ ਸਾਢੇ ਛੇ ਸੈਂਪਲ ਇਹਦਾ ਹੁੰਦਾ ਆ।
ਅੱਛਾ ਜੀ, ਅੱਛਾ ਜੀ,
ਮੱਝਾਂ ਵਰਗਾ ਤੁਹਾਨੂੰ ਪਤਾ ਮੱਝ 'ਚ ਆ ਜਾਂਦੀ ਹੈ।
ਠੀਕ ਹੈ ਠੀਕ ਹੈ। ਲਓ ਬਾਈ, ਸਾਢੇ ਕੁ ਛੇ ਮੱਝਾਂ ਦਾ ਆਉਂਦਾ ਵਾ ਤੇ ਇਹ ਵੀ ਮੱਝਾਂ ਦੇ ਬਰਾਬਰ ਹੀ ਆ।
ਹਾਂਜੀ ਹਾਂਜੀ।
ਤੇ ਮੁੱਲ ਬਾਈ ਇਹਦਾ ਫਿਰ ਕੀ ਕਰਨਾ?
ਮੁੱਲ ਜੱਗੇ ਵੀਰ, ਜਿਹਦੇ ਬੱਚਾ ਨਾ ਮਾਰਦਾ ਫੇਰ ਤੇ ਹੈਗੀ ਪੈਂਤੀ ਚਾਲੀ ਹਜ਼ਾਰ ਦੀ, ਹੁਣ ਪੰਜੀ ਦੀ ਦੇ ਦਈਏ,
ਅੱਛਾ ਜੀ, ਛੱਡ ਦੋ, ਚੱਲ ਕਰਾਈ ਜੋਗੇ ਹਜ਼ਾਰ ਖੰਡ।
ਪੂਰੇ ਵੀਹ ਹਜ਼ਾਰ ਦੇ ਜੱਗੇ ਵੀਰ ਦੇ ਦਾਂਗੇ।
ਲਓ ਬਾਈ ਜੀ, ਖੁੱਲੀਆਂ ਛੋਟਾਂ ਪੂਰੇ।
ਹਾਂ, ਬਾਰਾਂ ਕਿਲੋ ਦੁੱਧ ਜਿੱਦਾਂ ਮਰਜ਼ੀ ਮੇਰੇ ਘਰੋਂ ਕੋਈ ਮੰਨ ਕੇ ਲੈ ਜੇ।
ਠੀਕ ਹੈ ਠੀਕ ਹੈ। ਲਓ ਬਾਈ, ਬਿਲਕੁਲ ਨਿੱਕਾ ਜਿਹਾ ਮੁੱਲ ਕਰਤਾ ਬਾਈ ਨੇ ਵੀਹ ਹਜ਼ਾਰ ਦੀ।
ਹਾਂਜੀ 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 ਹਾਂਜੀ।
ਤੇ ਚਲੋ ਮੌਕੇ ਤੇ ਛੋਟ ਛੱਪਾ ਕਰ ਦਿਓ ਕੋਈ।
ਕੋਈ ਨਹੀਂ, ਕਰ ਦਾਂਗੇ ਜੱਗੇ ਵੀਰ, ਕੋਈ ਦੂਰੋਂ ਨੇੜੋਂ ਫੋਨ ਕਰ ਲਓ, ਮਾਣ ਕਰਾਂਗੇ ਆਪਾਂ ਤੇ।
ਠੀਕ ਠੀਕ ਹੈ ਠੀਕ ਹੈ। ਲਓ ਬਾਈ, ਕਰੋ ਚੈੱਕ ਪਸ਼ੂ ਵੀਰ ਦੇ ਕੋਲ ਸਾਰੇ ਚੰਗੇ ਆ ਤੇ ਬਿਲਕੁਲ ਛੋਟੇ ਛੋਟੇ ਭਾਅ ਵਾ।
ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਵੀਰਾਂ ਭਰਾਵਾਂ ਦਾ।